ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਣਕ ਦੇ ਜਿਹੜੇ ਪੱਤਿਆਂ ਦਾ ਨੋਕਾਂ ਦਾ ਪੀਲਾਪਣ, ਜਾਂ ਇੱਕ ਦੋ ਹੋਰ ਸਵਾਲ ਰਿਪੀਟ ਹੋ ਰਹੇ ਆ। ਕੋਈ ਕਿਸਾਨ ਵੀਰ ਕਹਿੰਦੇ ਕਿ ਜਿਹੜਾ ਵੀਡੀਓ ਦੇ ਵਿੱਚ ਦੁਬਾਰਾ ਇੱਕ ਦੋ ਨੁਕਤੇ ਉਹੀ ਫੇਰ ਆ ਜਾਂਦੇ ਆ। ਕੱਲ੍ਹ ਵੀ ਆਪਾਂ ਵੀਡੀਓ ਅਪਲੋਡ ਕੀਤੀ ਸੀ, ਉਹਦੇ ਥੱਲੇ ਵੀ ਕਮੈਂਟ ਤੁਸੀਂ ਦੇਖੋ, ਉਹੀ ਸਵਾਲ ਦੁਬਾਰਾ ਫੇਰ ਰਿਪੀਟ ਹੋ ਗਏ, ਜਿਹਦੇ ਬਾਰੇ ਗੱਲ ਕੀਤੀ ਉਹੀ ਰਿਪੀਟ ਹੋ ਗਏ। ਕੁਝ ਕੁ ਕਿਸਾਨ ਵੀਰਾਂ ਨੂੰ, ਕਿਉਂਕਿ ਹੁਣ ਜਿਹੜਾ ਮੌਸਮ ਹੈ ਪਿਛਲੇ ਤਿੰਨ ਚਾਰ ਹਫ਼ਤੇ ਹੋ ਗਏ ਅਤੇ ਧੁੰਦ ਹੈ, ਪ੍ਰੋਪਰ ਧੁੱਪ ਨਹੀਂ ਲੱਗੀ ਹੈਗੀ ਅਤੇ ਨੋਕਾਂ ਦਾ ਪੀਲਾਪਣ ਕਈ ਥਾਵਾਂ 'ਤੇ ਆ ਰਿਹਾ, ਉਹਦੇ ਬਾਰੇ ਕਿਸਾਨ ਵੀਰਾਂ ਦੇ ਸਵਾਲ ਆ ਰਹੇ। ਜਾਂ ਜਿਹੜੀ ਗੋਭ 'ਚ ਆ ਫਸਲ, ਖਾਸ ਤੌਰ 'ਤੇ ਪਝੱਤਰ ਦਿਨ ਦੀ, ਅੱਸੀ ਦਿਨ ਦੀ, ਬਿਆਸੀ ਦਿਨ ਦੀ, ਉਹਦੇ ਵਿੱਚ ਸਪਰੇਅ ਬਾਰੇ ਕਿਸਾਨ ਵੀਰ ਪੁੱਛ ਰਹੇ ਕਿ ਬੱਦਲਵਾਈ ਆਪਣੀ ਧੁੰਦ ਹੈਗੀ ਅਤੇ ਇਹਦੇ ਵਿੱਚ ਸੂਰਜ ਨਹੀਂ ਚੜ੍ਹ ਰਿਹਾ ਅਤੇ ਕੀ ਆਪਾਂ ਜਿਹੜੀ ਸਪਰੇਅ ਕਰ ਸਕਦੇ ਹਾਂ। ਸੋ ਬੇਨਤੀ ਇਹ ਹੈ ਕਿਸਾਨ ਵੀਰੋ ਕਿ ਨੋਕਾਂ ਦਾ ਪੀਲਾਪਣ ਜੇ ਆਪਾਂ ਗੱਲ ਕਰੀਏ ਕਣਕ ਦੀ ਫਸਲ ਦੇ ਵਿੱਚ ਨੋਕਾਂ ਦਾ ਪੀਲਾਪਣ, ਇਹਦੇ ਵਿੱਚ ਨੋਕਾਂ ਦਾ ਪੀਲਾਪਣ ਮੁੱਖ ਤੌਰ 'ਤੇ ਜੇ ਮੈਂ ਗੱਲ ਕਰਾਂ, ਕਿਉਂਕਿ ਪੱਤੇ ਪੀਲੇ ਹੋਣੇ ਅਤੇ ਗਰੋਥ ਨਾ ਹੋਣੀ, ਉਹਦੇ ਵਿੱਚ ਤੱਤਾਂ ਦੀ ਘਾਟ ਮੁੱਖ ਤੌਰ 'ਤੇ ਆ ਜਾਂਦੀ ਹੈ। ਥੱਲੜੇ ਪੱਤੇ ਪੀਲੇ ਹੋਣੇ ਨਾਈਟ੍ਰੋਜਨ ਦੀ ਘਾਟ ਆਉਂਦੀ, ਉੱਪਰਲੇ ਪੱਤੇ ਪੀਲੇ ਸਲਫਰ ਦੀ ਡੈਫੀਸ਼ੀਐਂਸੀ ਹੋ ਸਕਦੀ ਹੈ। ਉਹ ਆਪਾਂ ਸਲਫਰ ਤੱਤ ਪਾ ਲਿਆ, ਨਾਈਟ੍ਰੋਜਨ ਤੱਤ ਵੀ ਪੂਰਾ ਦੇ ਤਾ, ਮੈਂਗਨੀਜ ਵਾਲੀਆਂ ਸਪਰੇਆਂ ਕਰ ਲਈਆਂ, ਜਿੰਕ ਦੀ ਵੀ ਕਈ ਥਾਵਾਂ 'ਤੇ ਨਿਸ਼ਾਨੀ ਨਜ਼ਰ ਆ ਰਹੀ ਹੈ। ਪੱਤਿਆਂ ਦੇ ਉੱਤੇ ਚਿੱਟੇ ਚਟਾਕ ਪੈਣੇ, ਭੂਰੇ ਸਲੀ ਭੂਰੇ ਰੰਗ ਦੇ ਧੱਬੇ ਪੈਣੇ, ਵਿੱਚ ਜਿਹੜੀ ਥੋੜ੍ਹੀ ਬਹੁਤੀ ਬਰਨਿੰਗ ਹੋ ਜਾਂਦੀ ਪੱਤਿਆਂ ਦੇ ਉੱਤੇ। ਅਤੇ ਕਈ ਕਿਸਾਨ ਵੀਰਾਂ ਨੇ ਕਿ ਜਿੰਕ ਵਾਲੀਆਂ ਵੀ ਸਪਰੇਆਂ ਕਰ ਲਈਆਂ, ਜਿਨ੍ਹਾਂ ਨੇ ਨਹੀਂ ਕੀਤੀਆਂ ਉੱਥੇ ਜਿੰਕ ਦੀ ਘਾਟ ਦੀ ਵੀ ਡੈਫੀਸ਼ੀਐਂਸੀ ਹੋ ਸਕਦੀ ਹੈ। ਜਿਹੜਾ ਮੁੱਖ ਕਾਰਨ ਹੈ ਉਹ ਹੈਗਾ ਲੋ ਟੈਂਪਰੇਚਰ, ਧੁੱਪ ਪ੍ਰੋਪਰ ਨਹੀਂ ਲੱਗ ਰਹੀ। ਕਈ ਵਾਰ ਕੋਈ ਫਸਲ ਹੈ ਇਹਨੂੰ ਸਟਰੈਸ ਨੂੰ ਕੋਈ ਵਰਾਇਟੀ ਝੱਲ ਲੈਂਦੀ, ਕੋਈ ਨਹੀਂ ਝੱਲਦੀ। ਇੱਕ ਹੋਰ ਵੱਡਾ ਕਾਰਨ ਹੁੰਦਾ ਕਿ ਭਾਰਾ ਪਾਣੀ ਲੱਗਣਾ, ਖਾਸ ਤੌਰ 'ਤੇ ਕਈ ਥਾਵਾਂ 'ਤੇ ਕਰਰਾਠੀਆਂ ਜ਼ਮੀਨਾਂ ਜਾਂ ਪਾਣੀ ਦੀ ਮਾੜੀ ਕੁਆਲਿਟੀ ਹੈ ਜਿੱਥੇ, ਇਹ ਚੀਜ਼ ਬੜੀ ਸਟਰੈਸ ਵਾਲੀ ਹੈ ਕਿ ਜਿੱਥੇ ਪਾਣੀ ਦੀ ਮਾੜੀ, ਪਾਣੀ ਦੇ ਵਿੱਚ ਖਾਰਾਪਣ ਕਹਿ ਸਕਦੇ ਹਾਂ, ਸਾਲਟ ਕੰਟੈਂਟ ਜ਼ਿਆਦਾ ਹੈ, ਪਾਣੀ ਜਿਹੜਾ ਹੈਗਾ ਦੋ ਨੰਬਰ ਹੈ, ਤਿੰਨ ਨੰਬਰ ਹੈ, ਪਾਣੀ ਦੀ ਮਾੜੀ ਕੁਆਲਿਟੀ ਹੈ। ਕਿਉਂਕਿ ਕਈ ਥਾਵਾਂ 'ਤੇ ਜਿਹੜੇ ਕੱਸੀ ਵਾਲੇ ਪਾਣੀ ਲੱਗਦੇ, ਸੂਏ ਵਾਲੇ ਪਾਣੀ ਲੱਗਦੇ, ਨਹਿਰੀ ਪਾਣੀ ਲੱਗਦਾ ਹੈ, ਇੱਕ ਅੱਧਾ ਪਾਣੀ ਉਹ ਲੱਗਿਆ ਹੋਵੇ, ਇੱਕ ਅੱਧਾ ਬੋਰ ਵਾਲਾ ਲੱਗ ਜੇ, ਮਾੜਾ ਪਾਣੀ ਵੀ ਹੋਵੇ ਉਹ ਚੱਲ ਜਾਂਦਾ। ਪਰ ਜਿੱਥੇ ਜਿਹੜੀ ਜਾਂ ਤਾਂ ਜ਼ਮੀਨ ਦੇ ਵਿੱਚ ਸ਼ੋਰਾਪਣ ਜਾਂ ਕਰਰਾਠੀਆਂ ਨੇ ਜ਼ਮੀਨਾਂ ਅਤੇ ਜਾਂ ਫਿਰ ਪਾਣੀ ਮਾੜੀ ਕੁਆਲਿਟੀ ਦਾ, ਉੱਥੇ ਜਿਹੜੀ ਹੈਗੀ ਵੱਧ ਜਿਹੜੀਆਂ ਨੋਕਾਂ ਦੀ ਸੜਨ ਦੀ ਸਮੱਸਿਆ ਸਪੈਸ਼ਲੀ ਇਸ ਤਰ੍ਹਾਂ ਦੇ ਮੌਸਮ ਦੇ ਵਿੱਚ ਜਦੋਂ ਟੈਂਪਰੇਚਰ ਬਹੁਤ ਜ਼ਿਆਦਾ ਲੋਅ ਹੋਵੇ ਆ ਜਾਂਦਾ। ਜਾਂ ਫਿਰ ਜਦੋਂ ਇਹ ਟੈਂਪਰੇਚਰ ਲੋਅ ਆ, ਕਈ ਕਿਸਾਨ ਵੀਰਾਂ ਨੂੰ ਮਜਬੂਰੀ ਬਸ ਕਈ ਕਿਸਾਨ ਵੀਰਾਂ ਨੇ ਜਿਹੜੇ ਨਦੀਨ ਨਾਸ਼ਕ ਕਰਤੇ ਫਰੋਸਟ ਵਾਲੀਆਂ ਕੰਡੀਸ਼ਨ ਦੇ ਵਿੱਚ, ਜਦੋਂ ਕਿ ਟੈਂਪਰੇਚਰ ਆ ਜਿਹੜਾ ਉਹ ਜ਼ੀਰੋ ਦੇ ਤਿੰਨ ਚਾਰ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਤੱਕ ਜਾ ਰਿਹਾ ਅਤੇ ਨਾਲ ਜਿਹੜੀ ਹੈਗੀ ਧੁੱਪ ਨਿਕਲ ਨਹੀਂ ਰਹੀ, ਨਾਲ ਆਪਾਂ ਨਦੀਨ ਨਾਸ਼ਕ ਕਰਤਾ, ਉਹਦੇ ਵਿੱਚ ਸਟਰੈਸ ਆਉਣ ਨਾਲ ਉਹਦੇ ਨਾਲ ਸਭ ਤੋਂ ਵੱਧ ਜਿਹੜਾ ਨੋਕਾਂ ਦਾ ਪੀਲਾ ਪਾਉਣ ਆਉਣ ਦਾ ਸਮੱਸਿਆ ਰਹਿੰਦੀ ਆ।
ਸੋ ਇਹਦੇ ਵਿੱਚ ਕੀ ਕਰ ਸਕਦੇ ਹਾਂ ਆਪਾਂ? ਜੇ ਤਾਂ ਤੁਹਾਡੀ ਫਸਲ ਆ ਜਿਹੜੀ ਗੋਭ ਦੇ ਵਿੱਚ, ਤਾਂ ਆਪਾਂ ਜਿਹੜੀ ਹੈਗੀ ਤੁਹਾਨੂੰ ਮੈਂ ਦੱਸਿਆ ਹੀ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਕਰਨੀ ਆ, ਉਹ ਦੋ ਸੌ ਲੀਟਰ ਪਾਣੀ ਮਗਰ ਆਪਾਂ ਚਾਰ ਕਿਲੋ ਤੱਕ ਕਰ ਸਕਦੇ ਹਾਂ। ਜੇ ਤੁਸੀਂ ਡੇਢ ਸੌ ਲੀਟਰ ਪਾਣੀ ਲਾਉਣਾ ਤਾਂ ਤਿੰਨ ਕਿਲੋ ਕਰ ਸਕਦੇ ਹਾਂ। ਬੋਰੋਨ ਜਿਹੜੀ ਕਰਨੀ ਸੱਤਰ ਪਝੱਤਰ ਗ੍ਰਾਮ ਕਰਨੀ ਆ ਅਤੇ ਨਾਲ ਉੱਲੀ ਨਾਸ਼ਕ। ਉੱਲੀ ਨਾਸ਼ਕ ਜਿਹੜਾ ਮਿਕਸ ਕਰਕੇ ਕਿਸਾਨ ਵੀਰ ਪੁੱਛਦੇ, ਕਿਸਾਨ ਵੀਰੋ ਦੇਖੋ, ਸਭ ਤੋਂ ਵਧੀਆ ਰਿਜ਼ਲਟ ਤਾਂ ਮਿਲੂਗਾ ਜੇ ਤੁਸੀਂ ਵੱਖ-ਵੱਖ ਕਰੋ। ਕਈ ਵਾਰ ਕੀ ਹੁੰਦਾ, ਕਿਸਾਨ ਵੀਰ ਕਹਿੰਦੇ ਕਿ ਜੀ ਸਾਨੂੰ ਸਪਰੇਆਂ ਜ਼ਿਆਦਾ ਕਰਨੀਆਂ ਪੈਂਦੀਆਂ, ਅਸੀਂ ਜੇ ਇਕੱਠਾ ਕਰ ਲਈਏ ਤਾਂ ਹੋਰ ਕੋਈ ਜਿਹੜਾ ਫਾਸਫੋਰਸ ਵਾਲਾ ਜਿਹਦੇ ਵਿੱਚ ਫਾਸਫੋਰਸ ਤੱਤ ਆ, ਉਹ ਐਨ ਪੀ ਕੇ ਦੀ ਕੰਪੈਟੀਬਿਲਟੀ ਨਹੀਂ ਬੈਠਦੀ। ਤੇਰਾਂ ਜ਼ੀਰੋ ਪੰਤਾਲੀ ਦੀ ਉੱਲੀ ਨਾਸ਼ਕ ਨਾਲ ਕੰਪੈਟੀਬਿਲਟੀ ਹੈਗੀ ਆ। ਵੱਖ ਘੋਲੋ ਤੇਰਾਂ ਜ਼ੀਰੋ ਪੰਤਾਲੀ, ਬੋਰਨ ਵਗੈਰਾ ਵੱਖ ਘੋਲੋ, ਮੌਕੇ 'ਤੇ ਡਰੰਮੀ ਦੇ ਵਿੱਚ ਉੱਲੀ ਨਾਸ਼ਕ ਤੁਸੀਂ ਮਿਣ ਕੇ ਪਾ ਸਕਦੇ। ਇਹ ਨਹੀਂ ਕਿ ਇਕੱਠਾ ਆਪਾਂ ਘੋਲ ਬਣਾਈ ਜਾਈਏ ਜਾਂ ਉੱਲੀ ਨਾਸ਼ਕ ਪਹਿਲਾਂ ਘੋਲ ਕੇ ਰੱਖ ਲਈਏ। ਜੇ ਆਪਾਂ ਪੰਜ ਚਾਰ ਘੰਟੇ ਪਹਿਲਾਂ ਘੋਲ ਕੇ ਰੱਖੀ ਜਾਂਦੇ ਤਾਂ ਉਹਦਾ ਤਾਂ ਜਿਹੜਾ ਉਹਦੀ ਐਫੀਸ਼ੀਐਂਸੀ ਆ, ਉਹਦਾ ਜਿਹੜੀ ਗੁਣਵੱਤਾ ਉਹ ਡਾਊਨ ਹੁੰਦੀ ਜਾਂਦੀ ਹੈ, ਜਿਵੇਂ ਆਪਾਂ ਘੋਲ ਬਣਾ ਕੇ ਰੱਖਤਾ। ਤਾਂ ਜੇ ਤਾਂ ਤੁਸੀਂ ਸਹੀ ਤਰੀਕੇ ਆਪਾਂ ਕਰ ਸਕਦੇ ਪੂਰਾ ਪਾਣੀ ਲਾ ਕੇ, ਫੇਰ ਤਾਂ ਇਕੱਠਾ ਕਰ ਲਓ। ਨਹੀਂ ਇਹ ਨਾ ਹੋਵੇ ਕਿ ਤੁਸੀਂ ਤਿੰਨ ਚਾਰ, ਕਈ ਵਾਰ ਕਿਸਾਨ ਵੀਰ ਕਹਿੰਦੇ ਜਿੰਕ ਪਾ ਲਈਏ ਜਾਂ ਹੋਰ ਨਾਲ ਮਿਕਸ ਕਰ ਲਈਏ, ਇਹ ਨਾ ਹੋਵੇ ਨੋਕਾਂ ਨਾਕਾਂ ਆਪਾਂ ਉਹਦੇ ਨਾਲ ਸੜ ਗਏ ਸਪਰੇਅ ਨਾਲ। ਵੱਖ ਵੱਖ ਕਰੋ ਤਾਂ ਬਹੁਤ ਵਧੀਆ, ਪਰ ਇਹਦੀ ਕੰਪੈਟੀਬਿਲਟੀ ਹੈਗੀ ਆ, ਵੱਖ ਘੋਲ ਬਣਾ ਕੇ ਇਕੱਠਾ ਤੁਸੀਂ ਕਰ ਸਕਦੇ। ਅਤੇ ਜਿਹੜਾ ਖਾਸ ਤੌਰ 'ਤੇ ਖਿਆਲ ਰੱਖਣਾ ਕਿ ਜਿੱਥੇ ਤੁਹਾਡੀ ਕਣਕ ਆ ਜੇ ਗੋਭ 'ਚ ਨਹੀਂ ਗੀ, ਪਚਵੰਜਾ ਦਿਨ ਦੀ ਕਣਕ, ਸੱਠ ਦਿਨ ਦੀ ਕਣਕ ਹੈ, ਤੱਤਾਂ ਵਾਲੀਆਂ ਸਪਰੇਆਂ ਤੁਸੀਂ ਕਰ ਲਈਆਂ, ਜਿੱਥੇ ਕਰਰਾਠਾ ਪਾਉਣਾ, ਕਣਕ ਪੀਲੀ ਪੈ ਗਈ ਹੈ ਕਿਉਂਕਿ ਧੁੱਪ ਲੱਗ ਨਹੀਂ ਰਹੀ, ਉੱਥੇ ਤੁਸੀਂ ਜਿਹੜੇ ਸੀਵੀਡ ਐਕਸਟ੍ਰੈਕਟ ਜਾਂ ਅਮਾਈਨੋ ਐਸਿਡ ਸਾਗਾਰੀਕਾ ਵਗੈਰਾ ਉਹ ਤੁਸੀਂ ਕਰਨਾ ਚਾਹੁੰਦੇ, ਉਹ ਤੁਸੀਂ ਕਰ ਸਕਦੇ ਆ। ਉਹਦੇ ਨਾਲ ਜਿਹੜਾ ਹੈਗਾ ਕਾਫੀ ਹੱਦ ਤੱਕ ਜਿਹੜਾ ਫਸਲ ਨੂੰ ਸਟਰੈਂਥ ਮਿਲਦੀ ਆ। ਨਾਲ ਤੁਸੀਂ ਜਿਹੜਾ ਹੈਗਾ ਆਪਣਾ ਉੱਲੀ ਨਾਸ਼ਕ ਵਗੈਰਾ ਦੀ ਵਰਤੋਂ ਕਰ ਸਕਦੇ ਜੇ ਤੁਹਾਨੂੰ ਲੱਗੇ ਕਿ ਇਹਦੇ ਵਿੱਚ ਕਿਸੇ ਕਿਸਮ ਦਾ ਉੱਲੀ ਨਾਸ਼ਕ ਨਾਲ ਨੋਕਾਂ ਸੜੀਆਂ ਅਤੇ ਕਿਸੇ ਕਿਸਮ ਦੇ ਕੋਈ ਉੱਲੀ ਰੋਗ ਦੇ ਚਾਂਸ ਹੋ ਸਕਦੇ, ਕਿਉਂਕਿ ਮੌਸਮ ਵੀ ਫੇਵਰੇਬਲ ਹੈ, ਝੰਡਾ ਪੱਤਾ ਖਾਸ ਤੌਰ 'ਤੇ ਜੇ ਨਿਕਲ ਰਿਹਾ ਤਾਂ ਉਦੋਂ ਤੁਸੀਂ ਉੱਲੀ ਨਾਸ਼ਕ ਤੇਰਾਂ ਜ਼ੀਰੋ ਪੰਤਾਲੀ, ਬੋਰਨ ਵਗੈਰਾ ਪਝੱਤਰ ਅੱਸੀ ਦਿਨ 'ਤੇ ਇਹ ਜ਼ਰੂਰ ਕਰ ਲਓ। ਉਦੋਂ ਪਹਿਲਾਂ ਤੁਸੀਂ ਜਿਹੜਾ ਹੈਗਾ ਉਹਦੇ ਵਿੱਚ ਜਾਂ ਭਾਰਾ ਪਾਣੀ ਲਾਉਣ ਤੋਂ ਆਪਾਂ ਹੁਣ ਤਾਂ ਇਸ ਟਾਈਮ ਤਾਂ ਤੁਸੀਂ ਖਾਸ ਤੌਰ 'ਤੇ ਜਿਹੜਾ ਲਾ ਰਹੇ ਆ ਨਾ, ਭਾਰਾ ਪਾਣੀ ਜੇ ਲੱਗ ਗਿਆ ਤਾਂ ਉਹ ਬਹੁਤ ਫਸਲ 'ਤੇ ਮਾੜਾ ਪ੍ਰਭਾਵ ਪਾ ਸਕਦਾ। ਸੋ ਇਸ ਕਰਕੇ ਸਾਵਧਾਨ ਰਹੀਏ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।